ਹੋਰ ਜੀ ਕਿਸਾਨ ਵੀਰੋ, ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਰਾਤ ਦੀ ਬਾਰੀ ਤੇ ਤਾਂ ਕਹਿ ਦਿੰਦੇ ਨੇ ਨਾ, ਇਹ ਕਹਿੰਦੇ ਸੀ ਸੱਤਾਂ ਤੇ ਕਣਕ ਉਗਾ ਲਾਂਗੇ, ਤੇ ਸੱਤਾਂ ਤੇ ਕਣਕ ਨਹੀਂ ਉਗਦੀ। ਬਹੁਤ ਮਿਹਨਤ ਭਾਲਦੀ ਆ, ਸੱਪਾਂ ਦੀਆਂ ਸਿਰੀਆਂ ਮਿੱਧ ਕੇ ਹੁੰਦੀ ਹੈ। ਸੱਤਾਂ ਤੇ ਕਣਕ ਉਗਾਉਣਾ ਤਾਂ ਅੰਗਰੇਜ਼ਾਂ ਤੋਂ ਨਹੀਂ ਉਗਾਈ ਗਈ, ਤੁਹਾਡੇ ਵਰਗੇ ਵਿਹਲੜ ਕਿੱਥੋਂ ਉਗਾ ਲੈਣਗੇ। 10 ਵੱਜੇ ਪਏ ਰਾਤ ਦੇ, ਕੱਸੀ ਦਾ ਪਾਣੀ ਛੱਡਿਆ ਵਾ ਗਾ। ਤੇ ਲਾਈਟ ਨੂੰ ਉਡੀਕਦੇ ਸੀ, ਲਾਈਟ ਆਈ ਨਹੀਂ। 8:30 ਦੀ ਬਾਰੀ ਆ, ਤੇ ਆਈ ਨਹੀਂ। ਉਡੀਕੀ ਜਾਂਦੇ ਸੀ ਵੀ ਲਾਈਟ ਆ ਜੂ 8:30 ਵਜੇ ਨਾਲ, ਮੋਟਰਾਂ ਦਾ ਪਾਣੀ ਪੈਂਦਾ ਕਰ ਜਾਂਗੇ। ਹਾਂਜੀ, ਲਾਈਟ ਨਹੀਂ ਆਈ, ਕੱਸੀ ਦਾ ਪਾਣੀ ਛੱਡਿਆ ਵਾ। ਰਾਤ ਨੂੰ ਲਾਈਟ 'ਚ ਕੋਈ ਫਾਲਟ ਹੋਊਗਾ ਸ਼ਾਇਦ, ਸ਼ਾਇਦ ਆ ਜੇ ਤਾਂ ਹੁਣ ਆ ਜੇ। ਮੀਂਹ ਪੈ ਕੇ ਹਟਿਆ ਦੇਖੋ, ਫਿਰ ਵੀ ਝੋਨਾ ਸੁੱਕ ਚੱਲਿਆ ਪਾਣੀ। ਰਾਤ ਨੂੰ ਦਿਖਾਈ ਪਤਾ ਨਹੀਂ। ਇਸੇ ਲਈ ਵੀਰ ਜੀ, ਖੇਤੀਆਂ ਕਿਸਾਨੀਆਂ ਇੰਨੀਆਂ ਸੌਖੀਆਂ ਨਹੀਂ। ਆਪਣੀਆਂ ਮਿਰਚਾਂ ਨੇ ਘਰੇਲੂ, ਘਰੇਲੂ ਮਿਰਚਾਂ, ਆਹ ਸ਼ਿਮਲਾ ਮਿਰਚਾਂ ਨੇ ਵਿੱਚ ਵਾਲੇ, ਆਹ ਦੂਜੀਆਂ ਕੌੜੀਆਂ ਮਿਰਚ। ਨਿੰਬੂ ਇੱਥੇ ਅੰਬ ਨੇ। ਆ ਗਈ ਲਾਈਟ ਵੀ, ਕਰਮਾਂ ਵਾਲੀ ਲਾਈਟ ਆ ਗਈ, ਥੋੜ੍ਹੀ ਜਿਹੀ ਲੇਟ ਆ ਗਈ। ਚਲੋ ਫੇਰ ਵੀ ਭਲਾ ਕਰੇ ਪਰਮਾਤਮਾ, ਚੱਲੀ ਜਾਣ ਰਾਣੀਆਂ। ਹੁਣ ਬਿਜਲੀ ਵਾਲੇ ਵੀਰਾਂ ਤੇ ਵੀ ਬਹੁਤ ਕਾਸਾ ਵਿਚਾਰੇ, ਉਹ ਵੀ ਕੀ ਕਰਨ, ਕਿਤੇ ਕੋਈ ਫੀਡਰ ਖੜ੍ਹ ਗਿਆ, ਕਿਤੇ ਕੋਈ ਫੀਡਰ ਖੜ੍ਹ ਗਿਆ, ਕਿਤੇ ਤਾਰ ਟੁੱਟ ਗਈ, ਕਿ ਕੁਛ ਹੋ ਗਿਆ, ਹੈ ਨਾ। ਮਿਹਨਤ ਉਹ ਵੀ ਬਹੁਤ ਕਰੀ ਜਾਂਦੇ ਆਪਣੀ ਖਾਤਰ। ਇਹ ਗੱਲ ਕਹਿ ਦੇਣੀ ਵੀ ਲਾਈਟ ਥੋੜ੍ਹੀ ਲੇਟ ਹੋ ਗਈ, ਹੋ ਜਾਂਦਾ ਵੀ ਕੋਈ ਵੀ ਪ੍ਰੋਬਲਮ ਆ ਸਕਦੀ ਹੈ ਚੱਲਦੀ ਚੀਜ਼ 'ਚ, ਮਸ਼ੀਨਰੀ 'ਚ।
ਇਹ ਆਏਂ ਆ ਭਰਾਵੋ, ਆਹ ਗੱਲ ਵੀਡੀਓ ਬਣਾਈ ਸੀ। ਇੱਕ ਗੱਲ, ਜਿਹੜੇ ਕਹਿੰਦੇ ਨੇ ਅਸੀਂ ਛੱਤਾਂ 'ਤੇ ਕਣਕ ਬੀਜ ਲਿਆ ਕਰਾਂਗੇ, ਕੋਠਿਆਂ 'ਤੇ ਕਣਕ ਬੀਜ ਲਿਆ ਕਰਾਂਗੇ। ਲੋਕਾਂ ਕੋਲ ਛੱਤ ਦਾ ਘਰੇ ਗਮਲਾ ਜਦੋਂ ਬੂਟੇ ਨਹੀਂ ਹੁੰਦੇ, ਉਹ ਵੀ ਮੈਸੇਜ ਪਾ ਪਾ ਪੁੱਛਦੇ ਹੁੰਦੇ, ਹੁਣ ਕੀ ਪਾਈਏ ਇਹਨਾਂ 'ਚ, ਕੀ ਕਰੀਏ ਇਹਨਾਂ ਨੂੰ, ਕਣਕਾਂ ਕੋਠਿਆਂ ਤੋਂ ਕਿੱਥੇ ਕਰਨਗੇ। ਦਰਖਤ ਆਪਣੇ ਖੇਤ ਵਾਧੂ ਆ। ਪਰਮਾਤਮਾ ਦੀ ਕਿਰਪਾ ਨਾਲ ਭਲਾ ਸਾਡੇ ਬਾਪੂ ਦੇ ਬੜੇ ਲਾਏ ਹੋਏ, ਆਪਾਂ ਵੀ ਚੱਬ ਕੱਢੇ ਹੋਏ ਦਰਖਤ ਰੁੱਖ ਲਾਉਣਾ। ਆਹ ਉੱਜੜੀਆਂ ਖੱਡਾਂ 'ਚ ਹੱਥ ਮਾਰਨਾ, ਆਹ ਸੁਹੱਜਣਾ ਆਉਂਦਾ ਗਾ। ਆਹ ਆਲੂ ਬੁਖਾਰਾ, ਆਲੂ ਬੁਖਾਰੇ ਦਾ ਰਾਤ ਨੂੰ ਦਿਖਾਈ ਦੇਵੇ, ਪਤਾ ਨਹੀਂ। ਗੰਨਾ ਵੀ ਹੈਗਾ। ਚਲੋ, ਮਾਲਕ ਭਲੀ ਕਰੇ, ਪਰਮਾਤਮਾ ਸੱਚੇ ਪਾਤਸ਼ਾਹ ਸਾਰਿਆਂ ਦੀਆਂ ਫਸਲਾਂ ਬੜੀਆਂ ਚੰਗੀਆਂ ਹੋਣ। ਮਸ਼ੀਨਰੀ ਚੱਲੀ ਜਾਏ, ਚੱਲ ਪਈ ਹਵਾ ਕੱਢਣ ਲੱਗ ਗਿਆ। ਮਾਰਦਾ ਹਵਾ ਹੁਣ। ਚੱਲ ਪੈਣਾ ਨੇ। ਚੰਗਾ ਬਈ, ਧੰਨਵਾਦ ਸਾਰੇ ਕਿਸਾਨ।